ਕੁਛ ਦੀਆਂ ਨੂੰ ਫੋਨ ਲਾ ਕੇ ਵੀ ਕਿਵੇਂ ਆ ਫੋਨ ਹੈਲੋ ਹੈਲੋ ਠੀਕ ਹੋਈ ਹਾਂਜੀ ਠੀਕ ਆ ਤੁਸੀਂ ਦੱਸੋ ਠੀਕ ਠਾਕ ਜੀ ਸਾਰੇ ਠੀਕ ਨੇ ਕਰੇ ਹਾਂ ਠੀਕ ਠਾਕ ਕਿਵੇਂ ਜਾਦ ਆ ਗਈ ਅੱਜ بس ਕਮੇ ਨੇ ਮੇਰੇ ਨੂੰ ਬਿਲੀ ਹੋਈ ਸੀ ਮਹਾਜਲ ਫੋਨ ਲਾ ਕੇ ਕੁਛ ਨਹੀਂ ਅੱਛਾ ਹੋ ਠੀਕ ਹਾਂ ਬੱਧੀਆ ਹੋਰ ਠੀਕ ਨੇ ਸਾਰੇ ਮੰਮੀ ਡੈਡੀ ਸਾਰੇ ਠੀਕ ਨੇ ਮੰਮੀ ਡੈਡੀ ਹੋਰ ਲੱਗੀਆਂ ਤੁਸੀਂ ਦੱਸੋ ਸੱਸੀ ਵੀ ਠੀਕ ਹਾਂ ਕੀ ਕਰਦੇ ਸੀ ਕੁਛ ਨਹੀਂ ਬੈਠੇ ਤੇ ਤੁਸੀਂ ਉਸੋ ਕੀ ਕਰਦੇ ਹੋ ਘਰ ਮਾਂ ਦਾ ਕੀ ਹੈ ਜੀ ਅੱਜ ਅਸਟਾ ਛੋਡੀ ਜਿਆਦਾ ਆਉਂਦੀ ਸੀ ਅਦਨੇ ਤੁਹਾਡਾ ਫੋਨ ਆ ਗਿਆ ਤੁਸੀਂ ਜੀਓਰ ਵਾਰ ਗਿਆ ਕਿਤੇ ਨਾ ਭਾਰਤ ਆ ਗਏ ਆ ਬੈਠਾ ਸੀ ਜੀ ਖਾ ਲਈ ਰੋਟੀ ਆਤੀ ਖਾ ਲਈ ਹਾਂ ਇਹ ਇਸ ਤਰ੍ਹਾਂ ਖਾ ਲਈ ਤੁਸੀਂ ਕਾ ਲਈ ਹਾਂ ਹੋਰ ਦੱਸੋ ਤੁਸੀਂ ਠੀਕ ਹੈ ਵਧੀਆ ਹੋਰ ਹੋਰ ਠੀਕ ਠਾਕ ਜੀ ਵਿਆਹ ابو ਕਦੋਂ ਕਰੂਗਾ ਤੁਸੀਂ ਜਦੋਂ ਦਾਦੀ ਜੀ ਸਲਾਹ ਹੋਈ ਫਿਰ ਉਹਦੀ ਦੱਸਾਂਗੀ ਨਾ ਸਮਝ ਚਾਹੇ ਹੋਰ ਨਾ ਉਹ ਤੇ ਟੈਪ ਹੀ ਸੀ ਆ ਜੋ ਕੋਤੇ ਕੋ ਮਗਾ ਮੈਂ ਤਾਂ ਕੋਈ ਦਸਾਂਗੇ ਦਸਾਂਗੇ ਉਹ ਜੀ ਲੱਗ ਜਾਂਦਾ ਸਦਾ ਹਾਂਜੀ ਬਸ ਹੁਣ ਮਹਾ ਜੈ ਵਿਲੀਆ ਮੈਂ ਫੋਨ ਲਾ ਕੇ ਦੇ ਜਾਂਦਾ ਨੂੰ ਹਮ ਚੱਲੋ ਗੱਲ ਜੇ ਕਰਿਆ ਹਾਂ ਬਹਾਨਾ ਗੱਲ ਹੋ ਗਈ ਹੈ ਅੱਛਾ ਜੀ ਹੋਰ ਕੋਸੇ ਨੂੰ ਬਤਲ ਲੱਗਿਆ ਅੱਛਾ ਤਾਂ ਇਹ ਠੀਕ ਤਾਂ ਬੰਨ ਗਿਆ ਸੀ ਕੋਸੇ ਨੇ ਕੰਮ ਨਹੀਂ ਵੜ ਕੀ ਦੇਦੇ ਠੀਕ ਹੈ ਮੈਂ ਫੇਰ ਗੱਲ ਕਰੂੰਗੀ ਤੁਹਾਨੂੰ ਹਾਂ ਜੀ ਠੀਕ ਹੈ ਕਿਉਂ ਦੇ ਕੇ ਕੱਟਦਾ ਫੋਨ ਗੱਲ ਕਰ ਲਾਂਦੀ ਹੋਰ ਬਸ ਕਰਨੀ ਗੱਲ ਆ ਬੱਸ ਇਹਦਾ ਲੱਗਿਆ ਠੀਕ ਬਸ ਇਹੀ ਗੱਲ ਚਾ ਫੇਰ ਵੀ ਕੁਸਤ ਕਹਿੰਦੀ ਹੋਗਾ ਬਸ ਵਿਆਹ ਬਾਰੇ ਪੁੱਛਦਾ ਤੀ ਮਾਂ ਬਈ ਦਾਦੀ ਇਹਨਾਂ ਨੂੰ ਪਤਾ ਹੋਵੇ ਮੈਂ ਸਮਾਪੇ ਦੱਸਣੀ ਆ ਅੱਛਾ ਸadne ਬੱਲੀ ਵਟੀਆਂ ਨੇ ਕੰਮ ਨਾ ਕੋਈ ਕਰਾ ਦਿਆ ਕਰ ਕੋਈ ਕਰਾ ਦਿਆ ਕਰੂੰਗੀ ਹੋਰ ਮੈਂ ਵੀ ਕੱਲੀ ਔਖੀ ਹੁੰਨੀ ਆ ਕੋਈ ਕਰਾ ਦਿਆ ਕਰੂੰਗੀ ਕੋਈ ਭਾਬੀ 4 ਸਾਲ ਮੈਂ ਉਰੀ ਆ ਕੰਮ ਕਰਾਉਣ ਤੇ ਹਲੇ ਮੈਂ ਵਿਆਹ ਨਹੀਂ ਕਰਾਉਂਦੀ ਏ ਕੀ ਪਤਾ ਹੁੰਦਾ ਕਦੋਂ ਹੋ ਜੇ ਲੈ ਹੁਣ ਤੂੰ ਹੀ ਦੇਖ ਲੈ ਮੇਰੇ ਤੇਰੇ ਵੀਰੇ ਦਾ ਵਿਆਹ 4 ਮਹੀਨੇ ਦੇ ਅੰਦਰ ਅੰਦਰ ਹੀ ਹੋ ਗਿਆ ਤੀਆ ਹੁਣ ਨੂੰ ਕਿਦਾਂ ਲੱਗਦਾ ਕਦੋਂ ਹੋ ਜੇ ਮੋਂਤਾ ਬੀਨੇ ਆਪਣੇ ਕੋ ਪੈਸੇ ਵੀ ਨਹੀਂ ਉਹਨਾਂ ਦਾ ਕੀ ਪਤਾ ਕਦੋਂ ਕਹਿੰਦਾ ਨਾ ਮੰਮੀ ਵੀ ਕਹਿੰਦਾ ਬਿਮਾਰ ਹੀ ਰਹਿੰਦੀ ਹੈ ਕਹਿੰਦਾ ਹਾਂ ਖਰਚੇ ਬਸ ਕੰਮ ਨਹੀਂ ਬਣਦਾ ਤੋ ਖਰਚਾ ਪੈਸੇ ਬਹੁਤ ਹੋ ਗਏ ਹੱਡੇ ਵੀ ਥੋਣੀ ਹੋ ਗਏ ਹੱਡੇ ਆ ਜੇ ਹੋਰ ਹੂੰ ਤੈਨੂੰ ਪੈਸੇ ਵੀ ਨਹੀਂ ਆਪਣੇ ਲੈਵੇ ਹੋਰ ਚੱਲ ਠੀਕ ਹੈ ਹੁਣ ਦੁਬਾਰਾ ਫੇਰ ਨਾ ਫੋਨ ਕਰ ਲਈ ਉਹਨੂੰ ਨਾ ਹੁਣ ਨਹੀਂ ਲਾਉਣੀ ਭਾਬੀ ਮੈਨੂੰ ਕੰਮ ਕੰਮ ਕਰਾ ਦੇ ਮੜਾ ਮੋਟਾ ਕਰਾਉਂ ਕਰਾ ਦਾਨੀ ਚੱਲ ਆ ਜਾ ਬਸੀਤੀ ਆਉਣੀ ਆ ਜਲਦ ਹੈਲੋ ਹੈਲੋ ਹਾਂਜੀ ਭਾਈ ਕੀ ਹਾਲ ਹੈ ਰਾਵੀ ਕੀ ਹਾਲ ਐ ਬਹੁਤ ਵਧੀਆ ਜੀ ਦੱਸੋ ਹੋਰ ਕੀ ਬਣਦਾ ਬਸ ਆਹੀ ਕਰਦੇ ਕੰਮ ਕਰ ਨਿਬੜ ਗਿਆ ਨੰਗਰਾਂ ਨੂੰ ਨੰਗਰਾਂ ਦਾ ਚੱਲੀ ਜਾਂਦਾ ਉਹ ਨੰਗਰ ਸਾਤ ਨੂੰ ਪਤੀ ਆ ਬਈ ਸਾਡੇ ਤਾਂ ਉਹ ਆਸ਼ਕ ਲਾ ਕੇ ਦੇਖੋਸ ਕਰ ਲੈ ਹਾਂ ਉਹ ਨਿਬੜ ਗਿਆ ਬਸ ਹਰ ਹਰ ਵੱਡ ਲੈਂਦਾ ਸੀਗਾ ਹੋਰ ਆਪਣੇ ਦਸ ਘਰ ਪਾਸੇ ਠੀਕ ਨੇ ਹਾਂ ਠੀਕ ਐ ਠੀਕ ਹੋਰ ਨਿਬੜਿਆ ਫਸਲવાડી ਦਾ ਆਹਾਂ ਕਰੇ ਵਧੀਆ ਹੋਰ ਸਭ ਦੀ ਕਿਵੇਂ ਠੀਕ ਰਹਿੰਦੀ ਤੇਰੀ ਹਾਂ ਹਾਂ ਠੀਕ ਨੇ ਹੁਣ ਤਾਂ ਵਧੀਆ ਨੇ ਬਈ ਅੱਛਾ ਅੱਛਾ ਕਿਵੇਂ ਜਾਦ ਕਰਿਆ ਓ ਯਾਰ ਮੈਂ ਤਾਂ ਇਹ ਕਹਿੰਦਾ ਠੀਕ ਆ ਉਹ ਕਹਿੰਦੇ ਸੀ ਵਿਆਹ ਦੇਣ ਦੇ ਕਢਾ ਕੇ ਵਿਆਹ ਹੋਰ ਯਾਰਾ ਜਦ ਤਨਾ ਪਹਿਲਾਂ ਉਹ ਬਈ ਗੱਲ ਤਾਂ ਸਾਰੀ ਖੁੱਲੀ ਸੀ ਤੇ ਅਸੀਂ ਠੀਕ ਹੈ ਤੈਨੂੰ ਵੀ ਪਤਾ ਹੀ ਆ ਵੀ ਹੁਣ ਵਿਆਹ ਪਲਾਪਾ ਕੰਮ ਕਰ ਲਾਂਗੇ ਸਾਰੀ ਆਪਾਂ ਗੱਲ ਖੋਲ ਕੇ ਕਰੀ ਸੀ ਉਦੋਂ ਕਿ ਆਹ ਭਾਈ 2-3 ਸਾਲ ਵਿਆਹ ਨਹੀਂ ਆਪਾਂ ਕਰ ਸਕਦੇ ਉਹ ਗੱਲ ਤਾਂ ਉਹ ਜੀ ਜੀ ਹੋਰ ਇਹ ਰਿਸ਼ਤੇਦਾਰਾਂ ਤੋਂ ਤੇ ਸੇ ਨਾ ਮੈਂ ਬਾਹਰ ਨੂੰ ਜਾਣਾ ਯਾਰ ਉਹ ਚੱਲ ਅੱਛਾ ਉਹ ਬਾਹਰ ਤਾਂ ਉਹ ਤਾਂ ਗੱਲ ਤਰੀ ਮੈਂ ਸਮਝਦਾ ਯਾਰ ਹੁਣ ਤੂੰ ਆਪ ਵੀ ਦੇਖਣਾ ਵੀ ਹੁਣ ਮੈਂ ਪਿੱਛੇ ਤਾਂ ਦੇਖ ਹੁਣ ਮੇਰਾ ਉਹਦਾ ਪਿਆ ਸੀਗਾ ਦੇਖ ਨੇ ਪੈਸੇ ਲਾ ਕੇ ਹਟਿਆ ਉਹਦਾ ਕੋਈ ਪ੍ਰਬੰਧ ਹੀ ਨਹੀਂ ਪੈਸੇ ਟੱਗੇ ਦਾ ਕੜਾ ਵਿਆਹ ਕੜਾਈ ਹੋ ਜਾਂਦਾ ਹੁੰਦਾ ਤੈਨੂੰ ਪਤੀਆ ਪਿਆ ਉਹ ਤਾਂ ਠੀਕ ਆ ਨਾ ਤੇਨੋਂ ਆਪਾਂ ਗੱਲ ਖੋਲੀ ਸੀ ਨਾ ਦੇਖ ਉਹਦਾ ਰਿਸ਼ਤਾ ਲੈਣ ਵੇਲੇ ਤਾਂ ਗੱਲਾਂ ਲਈ ਹੋਰ ਹੋ ਜਾਂਦੀਆਂ ਨੇ ਦੇਖੋ ਤਾਂ ਉਹ ਕਹਿੰਦਾ ਕੋਈ ਗੱਲ ਨਹੀਂ ਜਿਵੇਂ ਤੁਸੀਂ ਕਰੋਗੇ ਉਹ ਕਰ ਲਾਂਗੇ ਹਨਾ ਬਾਅਦ ਚ ਗੱਲਾਂ ਹੋਰ ਬਣ ਜਾਂਦੀਆਂ ਨੇ ਤੂੰ ਮਨ ਨਾਲ ਕਹੇ ਉਹ ਨਾ ਪੂਰੀ ਹੋ ਗਈ ਬਸ ਹੋਰ ਦਾ ਕੋਈ ਨਹੀਂ ਐਡੀ ਮਜੂਰੀ ਰਿਸ਼ਤਕਾਰ ਤੋਂ ਵੇਚਦਾ ਫੜਦਾ ਬਈ ਇਹ ਦੇਖ ਫੜਤਾਂ ਲਈ ਗਲਤ ਤੇ ਗੱਲ ਫੜ ਲਾਂਗੇ ਹੁਣ ਇੰਨੇ ਕਿੰਨੇ ਫੜ ਲਾਂਗੇ ਐਂ ਕਹਾਂ ਕੋਈ ਵਿਆਹ ਹੋ ਜੂਗਾ ਇਹ ਖੇਡ ਤਾਂ ਹੈ ਨਹੀਂ ਕਿਹੜਾ ਕੋਈ 5-4000 ਲੱਗਣਾ ਕੁੜੀ ਦਾ ਵਿਆਹ ਕਰਨਾ ਸੋਨਾ ਜ਼ੱਪਾ ਕਿੰਨੇ ਖਰਚੇ ਤੈਨੂੰ ਪਤਾ ਹੀ ਵਧੀਆ ਵਿਆਹ ਕਰਨਾ ਪੈਂਦਾ ਹੀ ਆ ਸੁਰਾਂ ਗੱਲ ਕਰਨਾ ਆਪਾਂ ਗੱਲ ਪਹਿਲਾਂ ਖੋਲੀ ਸੀ ਉਹਨਾਂ ਨੇ ਪਹਿਲੀ ਦੇਖ ਮੈਂ ਤੈਨੂੰ ਪਹਿਲੀ ਗੱਲ ਕਹੀ ਸੀ ਮੈਂ ਗੱਲ ਕਰੀ ਸੀ ਮੈਂ ਗੱਲ ਕਰੀ ਸੀ ਉਹ ਕਹਿੰਦਾ ਵੀ ਤੂੰ ਵੀ ਪੁੱਛ ਉਹਨਾਂ ਨੂੰ ਵੀ ਵਿਆਹ ਦੇ ਦੇਣਗੇ ਵੀ ਆਹ ਮਜਬੂਰੀ ਹੈ ਅੱਛਾ ਹੋਰ ਕੋਈ ਕਾਰ ਹੀਲਾ ਬਈ ਯਾਰ ਹੀਲਾ ਦਾ ਫਿਰ ਦੇਖ ਐਂ ਕਰ ਲੈਣੇ ਆਪਾਂ ਉਹ ਉਹਨਾਂ ਨਾਲ ਗੱਲ ਕਰ ਲੈ ਤੂੰ ਪੁੱਛ ਲੈ ਕਿੰਨੇ ਜਿਹੜਾ ਉਹ ਕਰਕੇ ਆਪਾਂ ਥੋੜਾ ਪ੍ਰੋਮ ਕਰਕੇ ਕਿੰਨੇ ਜਿਹੜਾ ਕਰਕੇ ਤੋੜ ਦਨੇ ਆ। ਯਾਰ ਚੁੰਨੀ ਚਲਾਵਾ ਬਈ ਉਹਨਾਂ ਨੇ ਨਹੀਂ ਕਰਨਾ। ਉਹਦਾ ਯਾ ਕੱਲਾ ਮੁੰਡਾ ਅਗਲੇ ਦੇ ਯਾਰ ਮਸਾਲਾ ਸਾਨੂੰ ਸ਼ੋਰਤ ਨਾਲ ਵਿਆਹ ਕਰੂਗਾ ਬਈ। ਕੱਲਾ ਮੁੰਡਾ ਤਾਂ ਪਤੀ ਹੁਣ ਕੱਲਾ ਮੁੰਡਾ ਤਾਂ ਹੈਗਾ ਫਿਰ ਅਗਲੀ ਵੀ ਸੋਚਣੀ ਚਾਹੀਦੀ ਯਾਰ। ਹੁਣ 20 ਦਿਨਾਂ ਦੀ ਤਾਂ ਗੱਲ ਹੈ। 20 ਦਿਨਾਂ ਬਰਸ਼ਤਾ ਕਰਿਆ ਉਹਦੇ ਕੱਲਾ ਕਿਹੜੀਆਂ ਸੀ ਆ 20 ਦਿਨਾਂ ਚੋਂ ਨੇ ਡਿ ਕਿੱਡੀਆਂ ਅਮਰਜੈਂਸੀ ਹੋ ਗਈ ਬਈ। ਅਗਲੇ ਨੇ ਯਾਰ ਆਉਣਾ ਸਰਾਇਆਂ ਉਹ ਅਗਲੇ ਦੇ ਹੁਣ ਜਿਹਦੇ ਆਏ ਗਏ ਨੇ ਉਹਨਾਂ ਦੇ ਵੀ ਜਾਣਾ ਆਉਣਾ ਸਾਰਾ ਰਿਸ਼ਤੇਦਾਰ ਫਿਰ ਜਾਣਾ ਉਹਨਾਂ ਦਾ ਉੱਤੇ ਮੈਂ ਗੱਲ ਸਮਝ ਗਿਆ ਸਾਰੀ ਗੱਲ ਮੈਂ ਤੇਰੀ ਗੱਲ ਮੰਨਦਾ ਪਰ ਆਪਾਂ ਨੂੰ ਦੇਖ ਆਪਾਂ ਤਾਂ ਗੱਲ ਖੋਲੀ ਸੀ ਪਹਿਲਾਂ ਇੱਕ ਤਾਂ ਦੇਖ ਠੀਕ ਹੈ ਫਿਰ ਆਪਣਾ ਐ ਕਿਹੜਾ ਵਿਆਹ ਵੀ ਉਹਨਾਂ ਹੀ ਹੋ ਜਾਂਦਾ ਯਾਰ ਵੀ ਪੰਜਾ ਛੱਕੇ ਨਾਲ ਵਿਆਹ ਹੋ ਜੂਗਾ ਦੇਖ ਪਹਿਲਾਂ ਮੈਂ ਉਹਦੇ ਵਿਆਹ ਦੇ ਖਰਚਾ ਕਰਕੇ ਹਟੇ ਹੁਣ ਤਾਂ ਮੇਰੇ ਕੋਲ 1 ਰੁਪਿਆ ਵੀ ਨਹੀਂ ਹੈਗਾ ਲਵੇ ਨਾ ਕੋਈ ਫਾਸਲਾ ਟਾਈਮ ਹੈ ਵੀ ਫਾਸਲਾ ਆਉਣ ਵਾਲੀ ਹੈ ਵੀ ਆਪਾਂ ਉਹਦੇ ਲੱਗ ਜੂਗੀ ਅੱਛਾ ਹੂੰ ਰ ਆ ਗੱਲ ਦਾ ਮਸਲਾ ਲੜ ਗਿਆ ਹੋਰ ਦਾ ਮੜਾ ਤੂੰ ਕਹਿ ਯਾਰਾ ਬਚੋਲੇ ਤੂੰ ਬਚੋਲੇ ਦਾ ਫਾਇਦਾ ਕੀ ਹੁੰਦਾ ਜੇ ਵੀ ਇਹ ਗੱਲ ਹੋਈ ਜੋ ਗੱਲ ਤਾਂ ਬੰਦਾ ਖੜੇ ਮੜਾ ਮੋਟਾ ਕੋਈ ਚਲ ਮਹੀਨਾ ਵੀ ਦਿਨ ਫਰਕ ਹੋ ਰਹਾ ਪਰ ਹੋ ਜਾਣਾ ਹੁੰਦਾ ਗੱਲ ਆਪਾਂ ਕੀ ਕਰੀ ਸੀ ਵੀ ਸਾਲ ਦੋ ਸਾਲ ਗਿਆ ਸੀ ਉਹਨਾਂ ਨੂੰ ਆਪਾਂ ਨੇ ਮੇਰੀ ਸਲਾਹ ਤਾਂ ਐਂ ਸੀ ਤੇ ਘਰੇ ਗੱਲਾਂ ਕਰਦੇ ਸੀ ਵੀ ਚਾਰ ਸਾਲ ਨਹੀਂ ਕਰਦੇ ਹਜੇ ਬਾਈ ਇੰਨਾ ਟਾਈਮ ਤਾਂ ਕੌਣ ਖੜਦਾ ਜਾਂ ਤੂੰ ਆਪੇ ਸਿਆਣਾ ਅੱਜ ਕੱਲ੍ਹ ਜਵਾਨਾਂ ਦਾ ਦੇਖ ਤੂੰ ਕਿਹੜਾ ਹੈ ਜਵਾਨਾ ਤਾਂ ਹੈਗਾ ਗੱਲ ਉਹਦਾ ਲੈ ਕਹੇ ਨਾ ਨਾ ਉਹ ਰਿਸ਼ਤਾ ਲੈਣ ਦਾ ਮਾਰਾ ਲੋਦਾ ਕਹਿੰਦਾ ਕੋਈ ਚੱਕਨ ਜਿੰਦਾ ਮਰਜ਼ੀ ਕਰ ਲਿਓ 10 ਸਾਲ ਖੜਜ ਉਹ ਤਾਂ ਠੀਕ ਹੈ ਹੁਣ ਐਡਾ ਪ੍ਰਬੰਧ ਨਹੀਂ ਹੋਣਾ ਨਾ ਐਵੇਂ ਐਨੇ ਪੈਸੇ ਕਿਧਰ ਫੜੂਗਾ ਸੀ ਕੌਣ ਹਾਂ ਕਰੂਗਾ ਇੰਨੀ ਕਿੰਨੀ ਜ਼ਮੀਨ ਜਿਆਦਾ ਤਾਂ ਮੇਰੇ ਕੋਲ ਕਾਲਾ ਬੰਦਾ ਮੈਂ ਕਮਾਉਣ ਲਾਂ ਦੇਖ ਕੋਈ ਬਾਲੀ ਆਪਣੇ ਕੋਲ ਜ਼ਮੀਨ ਨਹੀਂ ਇੰਨੀ ਹੈਗੀ ਵੀ ਆਪਾਂ ਨੂੰ ਕੋਈ ਫੜ ਕੇ ਲਾ ਲਾਂਗੇ ਇੰਨੇ ਆਪਾਂ ਚੱਲ ਤੂੰ ਕਿੱਥੇ ਹੈ ਹੁਣ ਕਿੱਥੇ ਨੂੰ ਮੈਂ ਤਾਂ ਪਿੰਡ ਤੀ ਗਈ ਤੂੰ ਐ ਕਰ ਫਰਮੜਾ ਕਸ਼ਟ ਕਰ ਤੇ ਤੂੰ ਮੈਂ ਘਰੇ ਆ ਤੂੰ ਮੇਰੇ ਕੋ ਘਰੇ ਆ ਆਪਾਂ ਘਰੇ ਬੈਠ ਗੱਲ ਕਰਦੇ ਆ ਨਾਲੇ ਆਪਾਂ ਉਹਨਾਂ ਨਾਲ ਫੋਨ ਤੇ ਗੱਲ ਕਰ ਲਾਂਗੇ ਕਲ ਦੀ ਨਾ ਪਰ ਮੈ ਆਉਣਾ ਯਾਰ ਹੋ ਤੂੰ ਟਾਈਮ ਕੱਢਾ ਤੂੰ ਮੇਰੇ ਕੋਲ ਉਰੀ ਆ ਜਾ ਕੋ ਫੋਨ ਫੋਨ ਤੇ ਗੱਲ ਹੁੰਦੀ ਹੁੰਦੀ ਬਹਿ ਕੇ ਆਪਣਾ ਉਹ ਫੋਨ ਲਾ ਲਾਂਗੇ ਹਣਾ ਚੰਗਾ ਹਾਂ ਚਾਲਾ ਆ ਜਾ ਫਿਰ ਚੰਗਾ ਲੈ ਆ ਹੁਣ ਨਵੀਂ ਪੰਗਾ ਛੇੜਤਾ ਇਹਨਾਂ ਨੇ ਯਾਰ ਪਹਿਲਾਂ ਗੱਲ ਚੰਗੀ ਭਰੀ ਗੱਲ ਖੋਲੀ ਸੀ ਕਿ ਬੇਸ਼ੀ ਸਾਲ ਦੋ ਸਾਲ ਇੱਥੇ ਕਰਦੇ ਨਹੀਂ ਹੈਗੇ ਹੁਣ ਛੇਤੀ ਕਹਿੰਦਾ ਵੀ ਤਲਵਾਰ ਤੇ ਮੁੱਕੀ ਮਾਰਨ ਦਾ ਕੰਮ ਹੋਊਗਾ ਮੈਂ ਤਾਂ ਬੇਬੇ ਨੂੰ ਕਿਹਾ ਸੀਗਾ ਵੀ ਹਜੇ ਆਪਾਂ ਰਿਸ਼ਤਾ ਨਹੀਂ ਕਰਦੇ ਖੜ ਜਾਂਦੇ ਆ ਫਟੀ ਨਹੀਂ ਗਈ ਛੇਤੀ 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 ਹੁਣ ਦੱਸ ਨੀ ਬੇ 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 ਨੀ ਬੇ ਬੇ ਹਾਂ ਭਾਈ ਨਵੀਂ ਬਿਫਤਾ ਯਾਰ ਸੜਕੀ ਜਾਨ ਮੇਰੇ ਗਾਛਮ ਕੀ ਹੋ ਗਿਆ ਉਹ ਉਹਨਾਂ ਦਾ ਬੁੜਾ ਤਾਂ ਨਹੀਂ ਮਰ ਗਿਆ ਤਾਂ ਮੇਥੋਂ ਵੀ ਛੋਟਾ ਸੀ ਉਹ ਕਾਹਨੂੰ ਮਰ ਗਿਆ ਮਾਦਾ ਤੂੰ ਤਾਂ ਹੋਰ ਕਿਵੇਂ ਦਾਦੀ ਕੋ ਤੇ ਵਾਲਾ ਪਰਖੇਗਾ ਓਏ ਕੀ ਦੱਸਾਂ ਹੋਰ ਹੀ ਵਿਵਤਾ ਜਾਣ ਨੂੰ ਛਾਪੇ ਲੋਟ ਆਉਂਦੇ ਯਾਰਾ ਨਹੀਂ ਨਾਲੇ ਕੋਈ ਗੱਲ ਨਹੀਂ ਦੱਸਦਾ ਹੈਗਾ ਪਤਾ ਨਹੀਂ ਕੀ ਗੱਲ ਹੈ ਕੀ ਦੱਸੀ ਗੱਲ ਯਾਰ ਛਾਪੇ ਜਾਣ ਨੂੰ ਨਵਾਂ ਵਿਵਤਾ ਰੋਹ ਬੜੀ ਰਹੀ ਰਹੀ ਦੱਸ ਇਹਦੀ ਕੀ ਗੱਲ ਹੋ ਗਈ ਮੈਂ ਤਾਂ ਦੱਸ ਦੇ ਇਹਦੀ ਕਿਹਨੂੰ ਕੀ ਹੋਇਆ ਯਾਰ ਕੀ ਹੋਵੇ ਤੁਹਾਨੂੰ ਓਏ ਹੋਇਆ ਕੁਛ ਨਹੀਂ ਹੈਗਾ ਮੈਂ ਗੱਲ ਕਰ ਕੁੜੀਏ ਤੂੰ ਤਾਂ ਜਾ ਉਧਰ ਮੈਂ ਮੈਂ ਗੱਲ ਕਰ ਰਿਹਾ ਮੈਂ ਤੂੰ ਜਾ ਬਣਾ ਉਧਰ ਤੇ ਤੂੰ ਗੱਲ ਰਸਦ ਮੇਰੇ ਘਰੋਂ ਤੂੰ ਉਹਨੂੰ ਕੁੜੀ ਨੂੰ ਘਰ ਤੇ ਭੇਜੀ ਜਾਂਦਾ ਹੈ। ਉਹ ਗੱਲ ਕਰੀ ਕੋਈ ਗੱਲ ਕਰਨੀ ਤਾਂ ਉਹਨੂੰ ਭੇਜ ਮੜਿਆ। ਉਹ ਹੈ ਜੀ ਕੀ ਗੱਲ ਹੋ ਗਈ ਜਿਹੜੇ ਤੂੰ ਕੁੜੀ ਨੂੰ ਭੇਜੀ ਜਾਂਦੇ ਫਿਰ ਕੀ ਹੋ ਗਿਆ ਬਿੱਠੀ। ਕੋਈ ਗੱਲ ਕਰਨੀ ਹੈ ਕਬੀਲ ਦੇ ਨੂੰ ਮੜਾ ਭੇਜ ਆ। ਇਹ ਕੀ ਹੋ ਗਿਆ? ਹੁਣ ਤੁਸੀਂ ਕੁੜੀ ਨੂੰ ਪਰ ਭੇਜੀ ਜਾਂਦੇ ਹੋਗੇ। ਕੋਈ ਗੱਲ ਕਰਨੀ ਹੁੰਦੀ ਹੈ ਕੋਈ ਉਹਦੇ ਉੱਤੇ ਜਿਹੜੀ ਕਰ ਲਓ ਫਿਰ ਕੀ ਹੋ ਗਿਆ? ਗੱਲ ਕਰ ਲਓ ਕਰ ਲਓ। ਕਰਦੀ ਹੈ ਜੀ ਤੇ ਵਰਲੇ ਕੋਈ। ਕੀ ਦਿਨਾਂ ਨੇ ਬਈ ਵਿਆਹ ਤਾਂ ਨਹੀਂ ਮੰਗ ਲਿਆ ਜਿਹੜਾ ਤੂੰ ਐ ਹੋ ਰਿਹਾ। ਆ ਕਾਲੀ ਜੀ ਵਾਲੀ ਏ। ਆਹੀ ਗੱਲ ਹੋ ਗਈ। ਮਚੋਲੇ ਦਾ ਫੋਨ ਆਇਆ ਸੀਗਾ। ਕਹਿੰਦਾ ਰਿਸ਼ਤਾ ਲੈਣਾ ਸੀ ਨਾ ਹ ਹਾਲੇ ਰਿਸ਼ਤੇਦਾਰ ਨੂੰ ਕੀ ਹੋਇਆ ਗਾ ਤਿੰਨ ਸਾਲ ਕਰਿਆ ਸੀ ਆਪਾਂ ਨੇ ਕਰਿਆ ਤਾਂ ਹੈਗਾ ਸੀਗਾ ਕਹਿੰਦਾ ਉਹਨਾਂ ਨੂੰ ਕੋਈ ਅਮਰਜੈਂਸੀ ਕੰਮ ਹੋ ਗਿਆ ਉਹਨਾਂ ਨੂੰ ਕੋਈ ਰਿਸ਼ਤੇਦਾਰ ਨੇ ਬਾਹਰੇ ਜਾਣਾ ਹੈ ਅਸੀਂ ਹੋਈ ਆਏ ਬਾਈ 23 ਸਾਲ ਤੱਕ ਅਸੀਂ ਜ਼ਮੀਨ ਨਹੀਂ ਕਰਦੇ ਕਹਤਾ ਮੈਂ ਵੀ ਐਸੀ ਉਹ ਅਸਲ ਤਾਂ ਅਸੀਂ ਦੋ ਨਹੀਂ ਕਰਦੇ ਨਹੀਂ 23 ਤੱਕ ਅਸੀਂ ਜ਼ਮੀਨ ਨਹੀਂ ਕਰਦੇ ਆਪਾਂ ਕਰ ਲੈਣਾ ਪਹਿਲਾਂ ਖੋਲੀ ਸੀਗੀ ਹੁਣ ਕਹਿੰਦਾ ਕਹਿੰਦਾ ਵੀ ਉਹਨਾਂ ਕੇ ਰਿਸ਼ਤੇਦਾਰ ਨੇ ਬਾਹਰੇ ਜਾਣਾ ਹੈ ਤਾਂ ਕਰਕੇ ਉਹਨਾਂ ਨੂੰ ਕਾਲੀ ਆ ਪਿਆ ਫਿਰ ਇਸੇ ਇਹੀ ਬਾਹਰੇ ਤੋਰੂਗੀ ਫਿਰ ਵੀ ਤਾਂ ਗੱਲ ਆ ਯਾਰ ਆਪਦੀ ਮਜੂਰੀ ਸਮਝਣਾ ਲਾ ਆਪਣੀ ਸਮਝਦਾ ਨਾ ਨਾ ਭਾਈ ਆਪਾਂ ਨਹੀਂ ਕਰ ਸਕਦੇ ਉਹ ਇੰਨੇ ਪੈਸੇ ਮੈਂ ਕਿੱਥੋਂ ਲ ਆਕੇ ਸੋੱਖਾ ਕੁੜੀਆ ਵਾਂ ਕੇ ਕੀ ਹੋ ਜਾਂਦਾ ਹੁੰਦਾ ਮਾੜਾ ਮਾੜਾ ਸੋਚਣਾ ਵੀ ਚਾਹੀਦਾ ਬੰਦੇ ਨੂੰ ਐਡੀ ਗਾਲੀ ਥੋੜੀ ਜੰਦੀ ਹੈ ਮੈਨੂੰ ਪਤਾ ਉਹ ਫੋਨ ਕਰਦੀ ਹੈ ਇਹਨੂੰ ਦੱਸਿਆ ਹੋਊਗਾ ਉਹਨਾਂ ਨੇ ਕੋਈ ਦੱਸਿਆ ਹੋਵੇ ਉਹਨਾਂ ਨੇ ਤਾਂ ਫੋਨ ਤੇ ਜ਼ਰੂਰ ਕਰਦੇ ਨੇ ਪਹਿਲਾਂ ਉਹਨਾਂ ਨੇ ਤਾਂ ਦੱਸੀ ਨਹੀਂਗਾ ਭਾਬੀ ਉੱਥੇ ਬੈਠੀ ਸੀ ਮਤਲਬ ਜਦੋਂ ਉਹਨਾਂ ਨੇ ਫੋਨ ਕਰਿਆ ਸੀ ਤੁਹਾਨੂੰ ਪਤਾ ਤਾਂ ਹੋਊਗਾ ਇਹਦਾ ਕੋਈ ਕਰੀ ਹੋਊ ਉਹਨਾਂ ਨੇ ਤਾਂ ਦੱਸਿਆ ਨਹੀਂ ਦੱਸਿਆ ਨਹੀਂ ਫਿਰ ਐ ਉਹਨੇ ਇਹਦੀ ਕੁੜੀ ਮੰਗਣ ਲਾ ਕੇ ਕਲਾਸ ਤੇ ਆ ਉਹ ਕਿਹੜੀ ਤਾਂ ਦੱਸਿਆ ਤੀਂ ਮਾੜਮੋਟੇ ਸਾਨੂੰ ਤਾਂ ਦੱਸਦੀ ਤੂੰ ਬੇਬੇ ਉਹਨਾਂ ਨੇ ਤਾਂ ਕੋਈ ਨਹੀਂ ਦੱਸਿਆ ਤੀਂ ਕੁਛ ਵੀ ਗੱਲ ਜਰੂਰ ਕਰੀ ਦੀ ਬ ਨਾ ਤੋ ਬਸ ਨਹੀਂ ਗਿਆ ਤੇ ਮੜਾ ਮੜਾ ਬੰਦ ਸੋਚਣਾ ਨਹੀਂ ਜਾ ਰਹਾ ਨੀ ਜੇ ਆਪਾਂ ਗੱਲ ਪਹਿਲਾਂ ਖੋਲ ਹੀ ਚਾਣ ਨਾਲ ਵੀ ਪੇਸ਼ੇਂੇ ਟਾਈਮ ਵਿਆਹ ਨਹੀਂ ਕਰ ਸਕਦੇ ਉਦੋਂ ਵਿਆਹ ਰਿਸ਼ਤਾ ਲੈਣੇ ਵੇ ਅਲੱਗ ਗੱਲ ਹੋਰ ਹੁੰਦੀ ਹੈ ਬਾਅਦ ਚ ਅਲੱਗ ਕਹਿੰਦਾ ਵੀ ਉਹ ਨਾੜੇ ਹੋ ਕੇ ਕਰਨਗੇ ਤਾਂ ਹੈਗੀ ਇਹ ਮੈਂ ਮੇਰੀ ਗੱਲ ਸੁਣ ਹਾਂ ਮੰਨਦੇ ਨੇ ਮੰਨਦੇ ਨੇ ਜੇ ਤਾਂ ਚੁੰਨੀ ਜੜਾਵਾ ਕਰਕੇ ਲੈ ਜਾਂਦੇ ਨੇ ਲੈ ਜਾਣ ਨਹੀਂ ਆਪਾਂ ਵੀ ਵੱਡਾ ਵਿਆਹ ਨਹੀਂ ਕਰ ਸਕਦੇ ਮੈਂ ਤੈਨੂੰ ਇਹੀ ਕਹੇ ਬਚੇਲੇ ਨੂੰ ਮਾਜੇ ਤੂੰ ਬੜਾ ਕਾਲੀ ਕਰਦਾ ਵੀ ਇਸ ਚੁੰਨੀ ਜੜਾਵਾ ਕਰਦਾ ਨੇ ਨਾ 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 ਕੱਲਾ ਮੁੰਡਾ ਉਹਨਾਂ ਦੇ ਕਹਿੰਦਾ ਵਧੀਆ ਤਗੜਾ ਕਿਆ ਕਰਦਾ ਕੱਲਾ ਮੁੰਡਾ ਦੋ ਨਹੀਂ ਪੰਮਾ ਆਪਾਂ ਤਾਂ ਦੇਖ ਬਈ ਬਾਲਾ ਧਾਮਤਮਹ ਕਰ ਨਹੀਂ ਸਕਦੇ ਹੈਗੇ ਤੂੰ ਨਿਚੜਾ ਕਿ ਲੈ ਜਾਂਦੇ ਨੇ ਲੈ ਜਾਂਣ ਉਹ ਕਹਿੰਦਾ ਵਿਆਹ ਕਰਾਂਗਾ ਵਿਆਹ ਪਾਲ ਦੇਣਾ ਵਧੀਆ ਨਾ ਬਸ ਫਿਰ ਆਪਣਾ ਤਾਂ ਜਵਾਬ ਆਪਾ ਦੇ ਬਚੋਲਾ ਕਹਿੰਦਾ ਤਾਂ ਪੈਸੇ ਫੜ ਲੈ ਇਹ ਲੈ 15 ਲੱਖ ਮੈਂ ਕਿੱਥੋਂ ਫੜ ਲੂੰ ਬਈ ਪਹਿਲਾਂ ਲੈਣਾ ਪੈਸੇ ਦਾ ਜੀ 4-5 ਲੱਖ ਤਾਂ ਪਹਿਲਾਂ ਖੜਿਆ ਆਰਤੀ ਹੁਣ ਮੁੜ ਕੇ ਜਵਾਬ ਦੇ ਦੇਣਾ ਕਿ ਤੂੰ ਹੀ ਫੜਾ ਦੇ ਕੇ ਮੈਨੂੰ ਆ ਫੜਾਊਗਾ ਉਹ ਤਾਂ ਵਿੱਚ ਪੰਗੇ ਛੇੜਦਾ ਮੈਂ ਅਗਲਾ ਯਾਰ ਉਹਦੇ ਰਿਸ਼ਤੇ ਬਲੇ ਹੋਰ ਗੱਲ ਹੁੰਦੀ ਆ ਬਾਅਦ ਚ ਹੋਰ ਗ ਚਲ ਮੈਂ ਮੁਝੇ ਅਲੇ ਨੂੰ ਕਿਹਾ ਹਾਂ ਤਾਂ ਹੂੰ ਬੀ ਭਾਈ ਘਰੇ ਆ ਕੇ ਜਾ ਅੱਛਾ ਪੁਰਿਆ ਉਹਰੇ ਗੱਲਬਾਤ ਕਰਦੇ ਨੇ ਆਪ ਨੂੰ ਫੋਨ ਕਰਾਂਗੇ ਮੁੰਡੇ ਵਾਲਿਆਂ ਨੂੰ ਆਹੋ ਚੱਲ ਤੇ ਦੇਖ ਲੈ ਕੀ ਗੱਲ ਬਣਦੀ ਹੈ ਪੁੱਛ ਲੈ ਨਾ ਜਰਾ ਹੋਰ ਐ ਤਾਂ ਬਰ ਲੋਟ ਨਹੀਂ ਆਣਾ ਬਾ ਤਾਂ ਹੁਣ ਮੈਂ ਇੰਨੇ ਪੈ ਕਿੱਥੋਂ ਬਈ ਫੜੂੰਗਾ ਇੰਨੇ ਪੈ ਦਿਨ ਜਾਂਦੇ ਹੈਗੇ ਫੇਰ ਇਹਨਾਂ ਦਾ ਬਹੁਤ ਔਖਾ ਕੰਮ ਹੈ ਠੀਕ ਚਲ ਪੁੱਛ ਲੈ ਫੇਰ ਚਲ ਦੇਖਦੇ ਆਂਦਾ ਜੇ ਅੱਜ ਟਾਈਮ ਲੱਗਿਆ ਕਹਿੰਦਾ ਤਿਆਰ ਹੋ ਕੇ ਆਉਣਾ ਮੈਂ ਟਾਈਮ ਲੱਗੇ ਨਾ ਲੱਗੇ ਫੇਰ ਜਦੋਂ ਆਪਣੀ ਦਲਵਾਰ ਤੇ ਮੁੱਕੀ ਮਾਰਦਾ ਆਪੀ ਆਊਗਾ ਆਊਗਾ ਕਿਹਾ ਮੈਂ ਤਾਂ ਭੀ ਘਰੇ ਆ ਕੇ ਜਾ ਮਾਪਦਾ ਘਰੇ ਗੱਲ ਕਰ ਆ ਚੱਲ ਦੇਖਦੇ ਆ ਆਉਂਦਾ ਹੋਊਗਾ ਤੇ ਭਾਈ ਮੈਂ ਤਾਂ ਘੰਟਾ ਪੈਣਾ ਮੇਰਾ ਤਾਂ ਹੋ ਰਿਹਾ ਦਿਮਾਗ ਖਰਾਬ ਚਾਹ ਬਣਾ ਲਓ ਚਾਹ ਪੀ ਲਈ ਜਾ ਕੇ ਚਾਹ ਤਾਂ ਪਣੀ ਪੀਏਗੀ ਚਾਹ ਚਾਹ ਫੜਾ ਲਓ ਕੁੜੀਓ ਚਾਹ ਬਣਾ ਕੇ ਲੈਣ ਤੂੰ ਭਾਈ ਨੂੰ ਹੋਰ ਮੈਂ ਤਾਂ ਪੈਣਾ ਘੰਟਾ ਜਾ ਜਦੋਂ ਆ ਗਿਆ ਉਹਨੂੰ ਬੋਲ ਮਾਰ ਲਿਓ ਠੀਕ ਹੈ ਚੰਗਾ ਜਮੀ ਹੱਦ ਹੋਈ ਪਈ ਹੈਗੀ ਤਲਵਾਰ ਤੇ ਮੁੱਕੀ ਮਾਰਨ ਵਾਲਾ ਕੰਮ ਹੋਇਆ ਪਿਆ ਤਿੰਨ ਸਾਲ ਕਿਹਾ ਦੀ ਨਾ ਇਹ ਚੰਗਾ ਭਲਾ ਉਹਨਾਂ ਨੂੰ ਬੇਬੇ ਇਹਨਾਂ ਦੇ ਕੋਈ ਨਹੀਂ ਖੜਦਾ ਹੁੰਦਾ ਤੂੰ ਤਿੰਨ ਸਾਲ ਕਹਿੰਦੇ ਹੋ ਤੁਸੀਂ ਸਾਡੇ ਵੇ ਦੇਖ ਲਓ ਹੁਣ 4 ਮਹੀਨੇ ਨਹੀਂ ਖੜਦੇ ਸੀਗੇ ਪੁੱਤ ਉਨਾਂ ਤਾਂ ਕਿਹਾੰਤੀ ਕੋ ਸਰ ਉਹ ਤਾਂ ਇਹਨਾਂ ਨੇ ਇਹ ਗੱਲ ਕਹਿ ਦਿੱਤੀ ਵੀ ਜਦ ਮਰਜ਼ੀ ਵਿਆਹ ਲੈ ਲਿਓ ਉਹਦੀ ਗੱਲ ਦੀ ਵੀ ਸਹੀ ਐ ਹਰੇ ਕਾਲ ਜਿਹੜਾ ਸਹੀ ਹੁੰਦਾ ਹੁੰਦਾ ਨਹੀਂ ਆ ਉਹਨਾਂ ਨੇ ਤਾਂ ਕਿਹਾ ਸੀ ਆਪਾਂ ਤਾਂ 3 ਸਾਲ ਕਰਿਆ ਤੀ ਤਿੰਨ ਸਾਲ ਖੜਨ ਦਾ ਹੱਕ ਬਣਦਾ ਤੀ ਦਾ ਹੁਣ ਆਪਾਂ ਦੱਸ ਕਿੱਥੋਂ ਵਿਆਹ ਕਰਦਾਂਗੇ ਬਸ ਉਹਨਾਂ ਨੇ ਕਾਲੀ ਹੋ ਗਈ ਬਸ ਕਰਨ ਦੀ ਜੇ ਤੁਸੀਂ ਫੜ੍ਹ ਲਿਗੇ ਤੁਸੀਂ ਤਾਪਸ਼ੀਦ ਕਰਤਾ ਦੀ ਸਾਡਾ ਆਪਾਂ ਦਾ ਪੁੱਤ ਐ ਅਸੀਂ ਨਹੀਂ ਤਾਂ ਇਹ ਕਿਹਾ ਤੀ ਕਿ ਵੀ ਉਹ ਤਾਂ ਨਹੀਂ ਐਂ ਕਹਤਾ ਤੀ ਤੁਹਾਡੇ ਘਰ ਦੇ ਨੇ ਵੀ ਜਦੋਂ ਮਰਜ਼ੀ ਵਿਆਹ ਕਰਕੇ ਬਸ ਉਹਨਾਂ ਦੀ ਕੋਈ ਐਮਰਜੈਂਸੀ ਹੋ ਗਈ ਇਹਦੇ ਉਹ ਹੀ ਤਕਾਰੀ ਕਰਦੇ ਨੇ ਐ ਕਿ ਨਹੀਂ ਐ ਕਾਲੀ ਦਾ ਦਾਚਾ ਕੰਮ ਚੱਲਦਾ ਨਹੀਂ ਪੁੱਤਾਂ ਇਹ ਲੋਟਾਉਂਦਾ ਹੈਗਾ ਜੇ ਮੇ ਭਰਤੇ ਨੇ। ਘੱਟੋ ਘੱਟ 5-6 ਲੱਖ ਤੋਂ ਨਹੀਂ ਪਹਿਲਾਂ ਦੇਣਾ ਹੈਗਾ। ਹਾਂ? 15 ਲੱਖ ਹੋਰ ਚਾਹੀਦੇ। 20 ਲੱਖ ਉਹਨੇ ਤਾਂ ਬਾਹਲ ਨਹੀਂ ਹੋਣੇ ਉਹਦੇ ਸਿਰ ਤੇ। ਉਹ ਤਾਂ ਹੈਗਾ। ਕਿੰਨਾ ਕਰਜ਼ਾ ਚੱਕੂਗਾ ਕਿੱਥੋਂ ਚੱਕ ਲੂਗਾ ਕਰਜ਼ਾ ਉਹ? ਖਰਚੇ ਦਾ ਵਾਲਾ ਹੋ ਜਾਣਾ ਫਿਰ ਉਹ। ਫੇਰ ਉਹ ਕਿੱਥੋਂ ਦੇਊ ਜਵਾਬ? ਆਪਾਂ ਤਾਂ ਭਾਈ ਕੁਝ ਨਹੀਂ ਕਹਿ ਸਕਦੇ ਆਪਣਾ ਤੇ ਇਹ ਗੱਲ ਦਾ ਜਵਾਬ ਆਏਗਾ। ਮੈਂ ਤਾਂ ਨਹੀਂ ਚੱਲ ਦੇਖ ਲਓ ਬਾਕੀ ਤੁਹਾਨੂੰ ਕਿਵੇਂ ਲੱਗਦਾ? ਉਹ ਤਾਂ ਥੋੜਾ ਜਿਹਾ ਤੁਸ ਧੱਕਾ ਕਰੀ ਜਾਂਦੇ ਹੋ। ਮੈਂ ਤੁਹਾਡੇ ਨਾਲ ਰਹਿ ਆ ਪੁੱਤ ਤੁਹਾਡੇ ਨਾਲ ਹੀ ਹੈਗੀ ਮੇਰੀ ਗੱਲ। ਮੈਂ ਕਿਹਨੇ ਆਪਾਂ ਡੋਰ ਤੋਂ ਥੋੜਾ ਗੱਲ ਕਰਾਂਗੇ ਆਪਾਂ ਰਾਏ ਆ ਛੋਡੇ ਨਾਲ ਰਾਏ ਨਾਲ ਕਰਾਂਗੇ ਮੇਰੀ ਗੱਲ ਸੁਣਾ ਮੇਰੀ ਹਾਂ ਚ ਹਾਂ ਰੱਖਿਓ ਆਪਾਂ ਉਹਨਾਂ ਨੂੰ ਅਸਲ ਦਾ 2 ਸਾਲ ਨਹੀਂ ਡੂਡ ਤਾਂ ਆਪਾਂ ਜਮੀ ਹੋ ਕਰਾਂਗੇ ਕਿਤੇ ਤੁਸੀਂ ਉਹਨਾਂ ਨੂੰ ਪੋਲ ਦੇ ਦੋ ਮੈਂ ਉਹਨਾਂ ਨੂੰ ਰੂਟ 2 ਸਾਲ ਕਹੀ ਜਾ ਮੈਂ ਨਾ ਕੋਈ ਨਹੀਂ ਬੇਬੇ ਤੇਰੀ ਗੱਲ ਸਿਆਣੀ ਹੈਗੀ ਕੋਈ ਗੱਲ ਨਹੀਂ ਜਿਵੇਂ ਤੂੰ ਕਹਿੰਗੇ ਅਸੀਂ ਉਵੇਂ ਹੀ ਕਰਾਂਗੇ ਹਾਂ ਆਪਾਂ ਮੁਝੋ ਕਰੂ ਕਰਾਂਗੇ ਆ ਜਾਣਦੇ ਹੋ ਬਚੋਲਦੇ ਨੂੰ ਆਪਾਂ ਤਾਂ ਨਾ ਕਰਦਿਆਂ ਗਾ ਨਾ ਕੋਈ ਨਹੀਂ ਬੇਬੇ ਹਾਂ ਤੁਸੀਂ ਮੇਰੀ ਨਾ ਕਿਤੇ ਉਹ ਕਰਦੇ ਹੋ ਵਿੱਚ ਬਚਾ ਲੈ ਮੇਰੀ ਹਾਂ ਚ ਹਾਂ ਰੱਖਿਓ ਨਾ ਕੋਈ ਗੱਲ ਨਹੀਂ ਮੇਰੀ ਗੱਲ ਸੁਣੋ ਉਹ ਮੁੰਡੇ ਨੂੰ ਓਖਾ ਹੋ ਜਾਊਗਾ ਫੇਰ ਉਹ ਕਿੱਧਰ ਕਿੱਧਰ ਹੋਊਗਾ ਕਿਵੇਂ ਕੁਝ ਕਰੂਗਾ ਕਿੱਥੋਂ ਹੋ ਲਿਆਊਗਾ ਨਾ ਕੋਈ ਨਾ ਬੇਬੇ ਠੀਕ ਹੈ ਜੰਗਰ ਐ ਕਿਹਦੀ ਪਾਈ ਕਰਾਂਗੇ ਰਾਜਨਾ ਠੀਕ ਸਿਆਣੇ ਬਣਦੇ ਹੁਣ ਆਪਾਂ ਮਗਰ ਲੱਗ ਕੇ ਜੇ ਆਪਾਂ ਨੂੰ ਆਪਣੀ ਪੋਰ ਨਿਕਲ ਗਈ ਉਹਨਾਂ ਨੂੰ ਵੀ ਐਡੋ ਫੱਟੀ ਨੇ ਤਾਂ ਫੇਰ ਆਪਣਾ ਇਹ ਵੀ ਗੱਲ ਠੀਕ ਹੈ ਕੋਈ ਨਹੀਂ ਆਏ ਕਿਨੇ ਪੋਲ ਨਹੀਂ ਕਰਦੇ ਹੁੰਦੇ ਆਪਾਂ ਸਾਰੇ ਨਾ ਕੋਈ ਮੇਰੇ ਮਾਂ ਦਾ ਵੇਖੋ ਤੁਸੀਂ ਮਾਫੀ ਕੋਈ ਗੱਲ ਨਹੀਂ ਇਸ ਤਰੀ ਮਗਰੀਆਂ ਕੋਈ ਨਾ ਟੈਨਸ਼ਨ ਲਾ ਦੋ ਨਾ ਜਵਾਬ ਦੇਵਾਂਗੇ ਆਪਾਂ ਇਹ ਵੀ 2 ਸਾਲ ਤਾਂ ਜਮੀਂ ਕਹਾਗੇ ਨਹੀਂ ਡੂੜਦਾ ਬਸ ਜਵੇ ਪੱਕਾ ਹੀ ਠੀਕ ਹੈ ਬੇਬੇ ਹਾਂ ਬਸ ਇਹੀ ਗੱਲ ਉਹਨੂੰ ਕਹੀ ਨਹੀਂ ਪਾਈ ਨੂੰ ਵੀ ਆਪਾਂ 2 ਸਾਲ ਤਾਂ ਆਪਾਂ ਜਮੀਂ ਨਹੀਂ ਵਾਹ ਦੇਣ ਮੇਰੀ ਗੱਲ ਸੁਣੋ ਚੱਲ ਉਹਨੂੰ ਮੁੰਡੇ ਚਾਚੂ ਲਿਆ ਕੇ ਦੇ ਨਿਮੇੜੋ ਗੱਲ ਉਹਨੂੰ ਆਉਣ ਦੇ ਵਿਚੋਲੇ ਠੀਕ ਹੈ ਬੇਬੇ ਚੰਗਾ ਫਿਰ ਆਪਾਂ ਨੂੰ ਪੁੱਛਾਂਗੇ ਠੀਕ 200 ਦੇ ਬਾਅਦ ਇੱਕ ਪਰਿਵਾਰਕ ਵੀਡੀਓ ਨੂ ਦਾ ਦਾਲ ਕੀ ਇਹ ਲੈ ਕੇ ਆਇਆ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਦਾ ਅਗਲਾ ਭਾਗ ਦੇਖਣ ਲਈ ਚੈਨਲ ਸਬਸਕ੍ਰਾਈਬ ਜਰੂਰ ਕਰੋ ਜੀ ਧੰਨਵਾਦ